ਗੱਲ ਕਰੀਏ ਕਿਸਾਨੀ ਦੀ, ਕਿਸਾਨੀ ਦੀ ਗੱਲ ਇਸ ਕਰਕੇ ਕਰਨ ਜਾ ਰਹੇ ਹਾਂ ਅੱਜ ਕਿਉਂਕਿ ਇੱਕ ਵੱਡੀ ਜਿਹੜੀ ਸਵੇਰੇ ਗੱਲ ਪਤਾ ਲੱਗੀ ਹੈ ਕਿ ਕੁਰਾਲੀ ਦੇ ਮੋਰਿੰਡਾ ਰੋਡ ਦੇ ਉੱਤੇ ਸਥਿਤ ਖੇਤਾਂ ਦੇ ਵਿੱਚ ਇੱਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ।
ਸਾਨੂੰ ਫੋਨ ਗਿਆ, ਜਿੰਨੇ ਨੂੰ ਅਸੀਂ ਆਏ, ਇੰਨੇ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ। ਹਵਾ ਬਹੁਤ ਤੇਜ਼ ਚੱਲਦੀ ਸੀ। ਜੀ। ਕੋਈ ਦੁਪਹਿਰੇ ਦਾ ਟਾਈਮ ਤਾਂ ਅੱਗ ਕਿੱਥੇ ਰੁਕਦੀ ਇੰਨੀ ਛੇਤੀ, 10-12 ਕਿੱਲਿਆਂ 'ਚ ਘੁੰਮ ਗਈ। ਦੇਣਾ ਤਾਂ ਚਾਹੀਦਾ, ਦੇਖੋ ਠੇਕੇ ਦੀ ਜ਼ਮੀਨ ਆ, ਆਹੀ ਪੈਸੇ ਬਚਦੇ ਆ, ਉਹੀ ਜਲ ਗਏ। ਜਿਹੜਾ ਦਾਣੇ ਵੇਚਦੇ ਆ, ਉਹਦਾ ਠੇਕਾ ਖਰਚਾ ਪੂਰਾ ਹੋ ਜਾਂਦਾ। ਬਾਕੀ ਆ ਜਿਹੜੀ ਤੂੜੀ ਤਾੜੀ ਹੋ ਜਾਂਦੀ ਹੈ, ਸਮਝ ਲਓ ਵੀ ਬਚਤ ਹੋ ਜਾਂਦੀ ਜ਼ਿਮੀਂਦਾਰ ਦੀ, ਉਹ ਖਤਮ ਹੋ ਗਈ, ਬਸ ਐਡੀ ਗੱਲ ਹੈ ਜੀ। ਚਾਹੀਦਾ ਗੌਰਮੈਂਟ ਨੂੰ ਮਦਦ ਕਰਨੀ, ਬਸ ਆਹੀ।
ਕਿਤੇ ਜੀ ਬਸ। ਤੂੜੀ ਦਾ ਵੀ ਆਏ ਸਾਨੂੰ ਐ ਫਸਲਾਂ 'ਚ ਬਚਦਾ ਗੁੰਨੀ, ਹੁਣ ਆਇਆ ਤੂੜੀ ਮਾੜਾ ਮੋਟਾ ਹੋ ਜਾਂਦਾ ਜੀ ਖਰਚਾ ਪਾਣੀ। ਹੁਣ ਉਹ ਵੀ ਖਤਮ ਹੈ ਜੀ।
ਸੋ ਬਿਲਕੁਲ ਜਿਸ ਤਰ੍ਹਾਂ ਵੱਡਾ ਨੁਕਸਾਨ ਇਹਨਾਂ ਵੀਰਾਂ ਦਾ ਹੋਇਆ ਹੈ ਵੀ ਠੇਕੇ ਦੇ ਉੱਤੇ ਜ਼ਮੀਨਾਂ ਲਈਆਂ ਵੀਆਂ ਨੇ ਤੇ ਇਹ ਜਦੋਂ ਲਾਸਟ ਉਮੀਦ ਹੁੰਦੀ ਆ ਫਸਲ ਨੂੰ ਵੱਢ ਕੇ ਜਿੱਥੇ ਉਸ ਦਾ ਤਾਂ ਜਿਹੜਾ ਮੁੱਲ ਹੀ ਕਹਿ ਸਕਦੇ ਹਾਂ ਕਿ ਕਿਸਾਨ ਨੂੰ ਮਿਲਦਾ, ਫਸਲਾਂ ਜਦੋਂ ਵਿਕਦੀਆਂ ਨੇ ਤਾਂ ਸਿਰਫ ਫਸਲ ਦਾ ਮੁੱਲ ਹੀ ਕਿਸਾਨ ਦੇ ਪੱਲੇ ਪੈਂਦਾ ਤੇ ਬਾਕੀ ਜਿਹੜੀ ਇਹ ਤੂੜੀ ਹੁੰਦੀ ਹੈ ਜਾਂ ਰਹਿੰਦ ਖੂੰਹਦ ਹੁੰਦੀ ਹੈ, ਇਸ ਨੂੰ ਵੇਚ ਕੇ ਥੋੜ੍ਹਾ ਬਹੁਤਾ ਮੁਨਾਫੇ ਦੀ ਜਿਹੜੀ ਉਮੀਦ ਆ ਉਹ ਕਿਸਾਨ ਰੱਖਦਾ ਹੈ ਤੇ ਅੱਜ ਉਹ ਉਮੀਦ ਆ ਜਿਹੜੀ ਉਹ ਵੀ ਖਤਮ ਹੁੰਦੀ ਨਜ਼ਰ ਆ ਰਹੀ ਹੈ। ਤੇ ਗੱਲ ਕਰੀਏ ਕਿਸਾਨੀ ਦੀ, ਕਿਸਾਨੀ ਦੀ ਗੱਲ ਇਸ ਕਰਕੇ ਕਰਨ ਜਾ ਰਹੇ ਹਾਂ ਅੱਜ ਕਿਉਂਕਿ ਇੱਕ ਵੱਡੀ ਜਿਹੜੀ ਸਵੇਰੇ ਗੱਲ ਪਤਾ ਲੱਗੀ ਹੈ ਕਿ ਕੁਰਾਲੀ ਦੇ ਮੋਰਿੰਡਾ ਰੋਡ ਦੇ ਉੱਤੇ ਸਥਿਤ ਖੇਤਾਂ ਦੇ ਵਿੱਚ ਇੱਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਬਿਲਕੁਲ ਉਸ ਖੇਤ ਦੀਆਂ ਨੇ ਜਿੱਥੇ ਮੈਂ ਕਹਾਂਗਾ ਪਿੱਛੇ ਦੀਆਂ ਤਸਵੀਰਾਂ ਦਿਖਾ ਦਿਓ, ਕਾਫੀ ਜ਼ਿਆਦਾ ਵੱਡਾ ਰਕਬਾ ਜਿਹੜਾ ਉਹ ਅੱਗ ਦੇ ਨਾਲ ਸੜ ਕੇ ਤਬਾਹ ਹੋ ਚੁੱਕਿਆ ਹੈ। ਤੇ ਦੂਸਰੀ ਜਿਹੜੀ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਜਿਹੜੀ ਕਣਕ ਹੈ ਉਹ ਬੇਸ਼ੱਕ ਦੀ ਵੱਢ ਲਈ ਗਈ ਸੀ ਤੇ ਉਪਰੰਤ ਜਿਹੜਾ ਤੂੜੀ ਵਾਸਤੇ ਖੇਤ ਸੀ ਉਹ ਛੱਡਿਆ ਗਿਆ ਸੀ। ਤੂੜੀ ਵਾਸਤੇ ਜੋ ਦੱਸਿਆ ਜਾ ਰਿਹਾ ਕਿ ਕੱਲ੍ਹ ਤੋਂ ਜਿਹੜੀ ਇਸ ਦਾ ਤੂੜੀ ਕੱਢਣ ਦੇ ਲਈ ਕਰਨਾ ਸੀ ਤੇ ਇੱਥੇ ਅੱਗ ਲੱਗਣ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਦੇਖਣ ਦੇ ਵਿੱਚ ਮਿਲ ਰਿਹਾ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ ਤੇ ਅੱਗ ਦੇ ਉੱਤੇ ਕਾਬੂ ਹੈ ਜਿਹੜਾ ਉਹ ਵੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਗਭਗ 90% ਆਪਾਂ ਕਹਿ ਲਈਏ ਤਾਂ ਕੰਟਰੋਲ ਆ ਜਿਹੜਾ ਉਹ ਕਰ ਲਿੱਤਾ ਗਿਆ ਹੈ ਤੇ ਕੁਝ ਇੱਕ ਪੋਰਸ਼ਨ ਆ ਜਿਹੜਾ ਉਹ ਬਾਕੀ ਬਚਿਆ ਹੈ ਤੇ ਨਾਲ ਹੀ ਜਿਨ੍ਹਾਂ ਨੇ ਠੇਕੇ ਦੇ ਉੱਤੇ ਖੇਤ ਲਿਆ ਹੋਇਆ ਉਹ ਵੀ ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਨੈਬ ਸਿੰਘ ਹੈ ਜੀ।
ਜੀ, ਇਹ ਲੱਗਣ ਦਾ ਰੀਜ਼ਨ ਕੀ ਹੈ ਜੀ? ਲੱਗਿਆ ਕੁਝ ਪਤਾ ਜੀ?
ਇਹ ਸਾਨੂੰ ਫੋਨ ਗਿਆ, ਜਿੰਨੇ ਨੂੰ ਅਸੀਂ ਆਏ ਇੰਨੇ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ। ਹਵਾ ਬਹੁਤ ਤੇ ਚੱਲਦੀ ਸੀ ਦੁਪਹਿਰੇ ਦਾ ਟਾਈਮ ਤਾਂ ਅੱਗ ਕਿੱਥੇ ਰੁਕਦੀ ਇੰਨੀ ਛੇਤੀ, 10-12 ਕਿੱਲਿਆਂ 'ਚ ਘੁੰਮ ਗਈ।
ਜੀ। ਹੂੰ ਜੀ। ਤੇ ਫਸਲ ਤਾਂ ਲਗਭਗ ਮੈਨੂੰ ਲੱਗਦਾ ਵੀ ਕੱਟ ਹੋ ਗਈ ਸੀ ਇਸ ਜਗ੍ਹਾ ਤੋਂ ਜੀ।
ਹਾਂ, ਕਣਕ ਘੱਟ ਹੋ ਗਈ ਜੀ, ਦਾਣੇ ਕੱਢ ਲਏ, ਬਸ ਤੂੜੀ ਬਣਾਉਣ ਨੂੰ ਰਹਿੰਦੀ।
ਤੂੜੀ ਬਣਾਉਣ ਨੂੰ ਸੀ। ਤੇ ਕਿੰਨਾ ਕੁ ਨੁਕਸਾਨ ਲੱਗਦਾ ਵੀ ਇਸ ਜਗ੍ਹਾ ਤੇ ਹੋ ਗਿਆ ਹੋਵੇਗਾ ਜੀ?
ਨੁਕਸਾਨ ਮੰਨੋ ਮੰਨੋ ਵੀ 80-90 ਹਜ਼ਾਰ ਦੇ ਗੇੜੇ 'ਚ ਤਾਂ ਹੋ ਜਾਂਦਾ।
ਹਾਂ, ਕਿਉਂਕਿ ਤੂੜੀ ਵੀ ਕਾਫੀ ਮਹਿੰਗੀ ਵਿਕਦੀ ਅੱਜ ਦੇ ਰੇਟ 'ਚ ਜੀ।
ਕਾਫੀ ਹੋ ਜਾਂਦੇ ਜੇ 7000 ਦੀ ਵੀ ਲਾਈਏ, 10-12 ਕਿੱਲੇ ਜਲ ਗਏ,
ਹੂੰ
ਇੰਨੇ ਕੁ ਤਾਂ ਹੋ ਗਈ।
ਤੇ ਫਾਇਰ ਬ੍ਰਿਗੇਡ ਨੂੰ ਫਿਰ ਕਿਹਨੇ ਇਨਫੋਰਮ ਕਰਿਆ
ਫਾਇਰ ਬ੍ਰਿਗੇਡ ਨੂੰ ਜੀ ਫੋਨ ਹੀ ਕਰਿਆ ਗਾਹਾਂ ਗਾਹਾਂ ਯਾਰਾਂ ਮਿੱਤਰਾਂ ਨੇ, ਜਿੰਨੇ ਨੂੰ ਅਸੀਂ ਆਏ ਹਾਂ ਪਿੰਡ ਦੇ ਗੱਡੀ ਲੈ ਕੇ, ਇੰਨੇ ਨੂੰ ਫਾਇਰ ਬ੍ਰਿਗੇਡਾਂ ਇਕੱਠੀਆਂ ਹੀ ਆ ਗਈਆਂ, ਬਾ ਆਉਂਦੀ ਸਾਰ ਕਾਬੂ ਪਾ ਲਿਆ।
ਜੀ? ਹੂੰ ਕੰਟਰੋਲ ਕਰ ਲਿਆ ਗਿਆ ਹੁਣ ਜੀ?
ਹਾਂ, ਕਿਤੇ ਹੁਣ ਕੰਟਰੋਲ ਹੈ ਜੀ, ਹੁਣ ਕੋਈ ਦਿੱਕਤ ਨਹੀਂ।
ਜੀ
ਜੋ ਨੁਕਸਾਨ ਹੋਣਾ ਤਾਂ ਉਹ ਤਾਂ ਹੋ ਲਿਆ ਬਸ, ਹੁਣ ਉਹਦਾ ਕੋਈ ਉਹ ਨਹੀਂ ਹੈਗਾ ਕੰਟਰੋਲ ਵਾਲਾ ਤਾਂ।
ਜੀ। ਜਿਸ ਤਰ੍ਹਾਂ ਫਸਲਾਂ ਨੂੰ ਕਿਤੇ ਲੱਗਦੀ ਹੈ, ਥੋੜ੍ਹਾ ਮਾਈਕ ਜ਼ਰੂਰ ਇਹਨੂੰ ਮੈਂ ਕਹਾਂਗਾ ਕਿ ਬੰਦ ਕਰ ਲਿਓ। ਜਿਸ ਤਰ੍ਹਾਂ ਫਸਲਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਹੁੰਦਾ ਤਾਂ ਉਸ ਦੇ ਵਿੱਚ ਆਪਾਂ ਮੁਆਵਜ਼ਾ ਵੀ ਕਹਿ ਸਕਦੇ ਹਾਂ ਕਿ ਸਰਕਾਰਾਂ ਨੂੰ ਵੀ ਦੇ ਸਕਦੇ ਹਾਂ, ਕਿ ਅਜਿਹੇ ਕੇਸ ਦੇ ਵਿੱਚ ਵੀ ਕੋਈ ਮੁਆਵਜ਼ਾ ਮਿਲਣ ਦੀ ਉਮੀਦ ਹੁੰਦੀ ਹੈ?
ਆਹ ਦੇਣਾ ਤਾਂ ਚਾਹੀਦਾ। ਦੇਖੋ ਠੇਕੇ ਦੀ ਜ਼ਮੀਨ ਆ, ਆਹੀ ਪੈਸੇ ਬਚਦੇ ਆ, ਉਹੀ ਜਲ ਗਏ।
ਹੂੰ ਜੀ।
ਜਿਹੜਾ ਦਾਣੇ ਵੇਚਦੇ ਉਹਦਾ ਠੇਕਾ ਖਰਚਾ ਪੂਰਾ ਹੋ ਜਾਂਦਾ, ਬਾਕੀ ਆ ਜਿਹੜੀ ਤੂੜੀ ਤਾੜੀ ਹੋ ਜਾਂਦੀ ਹੈ, ਸਮਝ ਲਓ ਵੀ ਬਚਤ ਹੋ ਜਾਂਦੀ ਜ਼ਿਮੀਂਦਾਰ ਦੀ, ਉਹ ਖਤਮ ਹੋ ਗਈ ਬਸ।
ਹੂੰ
ਐਡੀ ਉਹ ਗੱਲ ਹੈ ਜੀ।
ਹੂੰ
ਚਾਹੀਦਾ ਗੌਰਮੈਂਟ ਨੂੰ ਮਦਦ ਕਰਨੀ।
ਬਸ ਆਹੀ ਤੂੜੀ ਦਾ
ਚਾਹੀਦੀ ਹੈ ਜੀ। ਤੇ ਨੌਜਵਾਨ ਵੀ ਨਾਲ ਆ। ਭਰਾਵਾ, ਲਗਾਤਾਰ ਮੈਂ ਦੇਖ ਰਿਹਾ ਸੀ ਦੂਰ ਤੋਂ ਕਿ ਤੁਸੀਂ ਨਾਲ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਆਏ ਉਹਨਾਂ ਨਾਲ ਮਿਲ ਕੇ ਅੱਗ ਨੂੰ ਕੰਟਰੋਲ ਪਾ ਰਹੇ ਸੀ
ਹਾਂਜੀ ਹਾਂ, ਹਾਂਜੀ ਹਾਂ ਜੀ, ਨਾਲ ਇਕੱਠੇ ਹੋ ਕੇ ਕੰਮ ਕਰਦੇ ਤੇ ਜੀ।
ਜੀ।
ਅਸੀਂ ਫੋਬੇ ਆਏ ਹਾਂ ਜਦ ਸਾਡੇ ਪਹਿਲਾਂ ਗੱਡੀਆਂ ਆ ਗਈਆਂ ਸੀ ਜੀ।
ਹੂੰ
ਹਾਂ, ਵਧੀਆ ਕੰਮ ਕਰਿਆ ਮੁੰਡੇ ਨੇ, ਸਾਡਾ ਸਾਥ ਦਿੱਤਾ ਜੀ।
ਕਿੰਨੇ ਕੁ ਸਮਾਂ ਹੋਇਆ ਇਹਨੂੰ ਅੱਗ ਲੱਗੀ ਨੂੰ?
ਇਹਨੂੰ ਹੋ ਗਏ ਜੀ 15 ਕੁ ਮਿੰਟ ਦੇ ਵਿੱਚ ਸਾਰੀ ਲੰਘ ਲਈ ਜੀ।
20 ਕੁ ਮਿੰਟ ਦੇ ਵਿੱਚ ਹੀ ਆਪਾਂ ਕਾਫੀ ਵੱਡਾ ਏਰੀਆ ਜਿਹੜਾ।
ਸਾਰਾ ਟੋਟਲ, ਹਾਂ, 20 ਕੁ ਮਿੰਟ 'ਚ ਸਾਰਾ ਟੋਟਲ ਸਾਫ਼ ਹੋ ਗਿਆ ਜੀ।
ਹੂੰ ਜੀ।
ਹਵਾ ਬਹੁਤ ਤੇਜ਼ ਚੱਲਦੀ ਸੀ।
ਤੇ ਫਸਲ ਕੱਟੀ ਨੂੰ ਕਿੰਨੇ ਕੁ ਦਿਨ ਹੋਏ ਆ ਜੀ ਇਹਨੂੰ?
ਹਾਂਜੀ, ਫਸਲ ਕੱਟੀ ਨੂੰ ਹੋਏ ਜੀ ਹਲੇ ਆਹੀ 5-6 ਦਿਨ ਹੋਏ, 6 ਦਿਨ ਹੋਏ।
5-6 ਦਿਨ ਜੀ। ਤੇ ਹੁਣ ਤਾਂ ਤੂੜੀ ਓ ਬਾਕੀ ਸੀ ਫਿਰ ਜੀ।
ਹਾਂ, ਤੂੜੀ ਉਹ ਬਾਕੀ ਦੀ ਜੀ ਬਸ।
ਹਾਂ।
ਤੂੜੀ ਦਾ ਵੀ ਆਏ ਸਾਨੂੰ ਐ ਫਸਲਾਂ 'ਚ ਬਚਦਾ ਗੁੰਨੀ, ਹੁਣ ਆਇਆ ਤੂੜੀ ਮਾੜਾ ਮੋਟਾ ਹੋ ਜਾਂਦਾ ਜੀ ਖਰਚਾ ਪਾਣੀ, ਹੁਣ ਉਹ ਵੀ ਖਤਮ ਹੈ ਜੀ।
ਹੂੰ ਬਿਲਕੁਲ। ਤੇ ਸਰਕਾਰਾਂ ਤੋਂ ਕਿਸ ਤਰ੍ਹਾਂ ਦੀ ਉਮੀਦ ਲੱਗਦੀ ਹੈ ਵੀ ਕੁਛ ਦੇਣਗੇ ਇਸ ਦਾ ਜਾਂ ਕੁਛ ਕੀ ਲੱਗਦਾ?
ਨਹੀਂ, ਸਰਕਾਰ ਨੂੰ ਤਾਂ ਦੇਣਾ ਤਾਂ ਚਾਹੀਦਾ ਜੀ। ਹੁਣ ਸਰਕਾਰਾਂ ਮੂਹਰੇ ਮੰਗ ਤਾਂ ਰੱਖਦੇ ਹਾਂ ਅਸੀਂ, ਸਾਨੂੰ ਵੀ ਮੁਆਵਜ਼ਾ ਦਿਓ।
ਹੂੰ ਜੀ।
ਹਾਂ, ਸਰਕਾਰਾਂ ਸੁਣਦੀਆਂ ਕਿੱਥੇ ਆ।
ਹੂੰ ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਤਾਂ ਸਾਡਾ ਤੂੜੀ ਦਾ ਹੀ ਲਾ ਲਓ ਜੀ, ਜ਼ਿਆਦਾ ਨਹੀਂ ਇਹ 60, ਹਾਂ, 6
10 7000 6000 ਕਿੱਲ ਟਰਾਲੀ ਦਾ 11 ਕਿੱਲੇ ਆ, 11 ਛੇ 66 ਲੱਖ ਰੁਪਏ।
ਲੱਖ ਕੁ ਰੁਪਈਏ ਲਾਓ ਜੀ।
ਲੱਖ ਰੁਪਏ ਦਾ ਨੁਕਸਾਨ ਹੈਗਾ।
ਹਾਂ, ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਤੇ ਇਹੀ ਮੈਂ ਕਹਿ ਸਕਦਾ ਵੀ ਬਚਣ ਦੀ ਉਮੀਦ ਹੁੰਦੀ ਆ ਥੋੜ੍ਹੀ ਜਿਹੀ ਵੀ ਜਿਹਤੋਂ ਤੁਸੀਂ ਕਮਾਈ ਕਰ ਸਕਦੇ ਹੋ।
ਹਾਂ, ਜਦੋਂ ਅਸੀਂ ਕਮਾਈ ਕਰ ਸਕਦੇ ਹਾਂ, ਬਸ ਆਹੀ ਬਚਣੇ ਦੀ ਉਹ ਤੇ ਉਮੀਦ ਤੀ ਜੀ, ਇਹ ਵੀ ਖਤਮ ਹੋ ਗਈ।
6 ਮਹੀਨੇ ਦੀ ਜਿਹੜੀ ਕਮਾਈ ਆ ਉਹ ਸਾਰੀ ਅੱਗ ਦੇ ਨਾਲ ਹੀ ਚਲੀ ਗਈ।
ਹਾਂ, ਖਤਮ ਹੋ ਗਈ ਸਾਰਾ ਕੁਛ।
ਸੋ ਬਿਲਕੁਲ ਜਿਸ ਤਰ੍ਹਾਂ ਵੱਡਾ ਨੁਕਸਾਨ ਇਹਨਾਂ ਵੀਰਾਂ ਦਾ ਹੋਇਆ ਵੀ ਠੇਕੇ ਦੇ ਉੱਤੇ ਜ਼ਮੀਨਾਂ ਲਈਆਂ ਵੀਆਂ ਨੇ ਤੇ ਇਹ ਜਦੋਂ ਲਾਸਟ ਉਮੀਦ ਹੁੰਦੀ ਆ ਫਸਲ ਨੂੰ ਵੱਢ ਕੇ ਜਿੱਥੇ ਉਸ ਦਾ ਤਾਂ ਜਿਹੜਾ ਮੁੱਲ ਹੀ ਕਹਿ ਸਕਦੇ ਹਾਂ ਕਿ ਕਿਸਾਨ ਨੂੰ ਮਿਲਦਾ। ਫਸਲਾਂ ਜਦੋਂ ਵਿਕਦੀਆਂ ਨੇ ਤਾਂ ਸਿਰਫ ਫਸਲ ਦਾ ਮੁੱਲ ਹੀ ਕਿਸਾਨ ਦੇ ਪੱਲੇ ਪੈਂਦਾ ਤੇ ਬਾਕੀ ਜਿਹੜੀ ਇਹ ਤੂੜੀ ਹੁੰਦੀ ਹੈ ਜਾਂ ਰਹਿੰਦ ਖੂੰਹਦ ਹੁੰਦੀ ਹੈ, ਇਸ ਨੂੰ ਵੇਚ ਕੇ ਥੋੜ੍ਹਾ ਬਹੁਤਾ ਮੁਨਾਫੇ ਦੀ ਜਿਹੜੀ ਉਮੀਦ ਆ ਉਹ ਕਿਸਾਨ ਰੱਖਦਾ ਹੈ ਤੇ ਅੱਜ ਉਹ ਉਮੀਦ ਆ ਜਿਹੜੀ ਉਹ ਵੀ ਖਤਮ ਹੁੰਦੀ ਨਜ਼ਰ ਆ ਰਹੀ ਹੈ। ਤੇ ਕਿਸਾਨਾਂ ਦੁਆਰਾ ਸਰਕਾਰਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜੇਕਰ ਬਣਦਾ ਕੁਛ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਤਾਂ ਇਹਨਾਂ ਦੀ ਜਿਹੜੀ ਲਾਈਫ ਆ ਉਹ ਸੁਖਾਲੀ ਹੋ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਕੀ ਇਹਨਾਂ ਨੂੰ ਮਿਲਦਾ ਕੀ ਨਹੀਂ ਮਿਲਦਾ। ਫਿਲਹਾਲ ਜਿਹੜੀ ਤਸਵੀਰ ਹੈ ਉਹ ਤੁਹਾਨੂੰ ਗਰਾਊਂਡ ਲੈਵਲ ਤੇ ਦਿਖਾ ਰਹੇ ਹਾਂ ਕਿ ਕਾਫੀ ਵੱਡਾ ਨੁਕਸਾਨ ਹੈ ਜਿਹੜਾ ਮੋਰਿੰਡਾ ਰੋਡ ਤੇ ਅੱਜ ਦੇਖਣ ਨੂੰ ਮਿਲਿਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪੁੱਜੀਆਂ ਤੇ ਦੱਸਿਆ ਜਾ ਰਿਹਾ ਕਿ 20-25 ਮਿੰਟ ਜਾਂ ਅੱਧੇ ਘੰਟਾ, ਆਪਾਂ ਕਹਾਂਗੇ ਕਿ ਅੱਧੇ ਘੰਟੇ ਦੇ ਵਿੱਚ ਅੱਗ ਦੇ ਉੱਤੇ ਕੰਟਰੋਲ ਜ਼ਰੂਰ ਪਾ ਲਿਆ ਗਿਆ ਹੈ। ਖਰੜ ਤੋਂ ਖਰੜ ਨਗਰ ਕੌਂਸਲ ਦੀਆਂ ਜਿਹੜੀਆਂ ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਨੇ ਅੱਗ ਦੇ ਉੱਤੇ ਕੰਟਰੋਲ ਪਾਇਆ। ਤੇ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ ਕੁਰਾਲੀ ਸ਼ਹਿਰ ਦੀ ਲੰਮੇ ਸਮੇਂ ਤੋਂ ਮੰਗ ਇੱਕ ਉੱਠਦੀ ਆਉਂਦੀ ਰਹੀ ਹੈ, ਕਿਉਂਕਿ ਵੱਡੀ ਆਤਿਸ਼ਬਾਜ਼ੀ ਦੀ ਮਾਰਕੀਟ ਇਸ ਜਗ੍ਹਾ ਦੇ ਉੱਤੇ ਹੈ ਤੇ ਇਹ ਬਾਰ-ਬਾਰ ਮੰਗ ਵੀ ਉੱਠਦੀ ਹੈ ਕਿ ਕੁਰਾਲੀ ਦੇ ਵਿੱਚ ਵੀ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਉਹ ਹੋਣੀ ਚਾਹੀਦੀ ਹੈ, ਚਾਹੇ ਨਗਰ ਕੌਂਸਲ ਦੇ ਹੋਵੇ, ਚਾਹੇ ਕੋਈ ਹੋਰ ਡਿਪਾਰਟਮੈਂਟ ਦੇ ਪਾਸ ਇਸ ਨੂੰ ਹੈਂਡਓਵਰ ਕੀਤਾ ਜਾਵੇ। ਤੇ ਵੱਡੀ ਇਹ ਚੀਜ਼ ਅੱਜ ਫੇਰ ਇੱਕ ਵਾਰ ਇਸ ਦੀ ਜ਼ਰੂਰਤ ਸਾਹਮਣੇ ਆਈ ਹੈ, ਜਦੋਂ ਅੱਗ ਲੱਗਦੀ ਹੈ ਤੇ ਉਸ ਨੂੰ ਬੁਝਾਉਣ ਦੇ ਲਈ ਖਰੜ ਤੋਂ ਗੱਡੀ ਇੱਥੇ ਚੱਲ ਕੇ ਆਉਂਦੀ ਹੈ। ਕੁਰਾਲੀ ਦੇ ਵਿੱਚ ਵੀ ਜੇਕਰ ਅਜਿਹੀ ਕੋਈ ਗੱਡੀ ਹੋਵੇ ਤਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਅੱਧਾ ਘੰਟਾ ਲੱਗਿਆ ਤਾਂ ਅੱਧੇ ਘੰਟੇ ਤੋਂ ਪਹਿਲਾਂ ਜਿਹੜੀ ਉਹ ਅੱਗ ਦੇ ਉੱਤੇ ਜਾਂ ਅਜਿਹੀ ਕਦੇ ਵੀ ਕੋਈ ਮਿਸਹੈਪਨਿੰਗ ਹੁੰਦੀ ਹੈ ਤਾਂ ਉਸ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ। ਸੋ ਇਸੇ ਤਰ੍ਹਾਂ ਦੇਖਦੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਦੂਸਰੇ ਪਾਸੇ ਦੇਖਦੇ ਹਾਂ ਹੁਣ ਕਿ ਜਿਹੜੇ ਕਿਸਾਨਾਂ ਦੁਆਰਾ ਮੰਗ ਰੱਖੀ ਗਈ ਹੈ ਵੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਨੂੰ ਮੁਆਵਜ਼ਾ ਮਿਲਦਾ ਜਾਂ ਨਹੀਂ, ਕਿਉਂਕਿ ਚੋਣਾਂ ਦਾ ਦੌਰ ਚੱਲ ਰਿਹਾ ਹੈ, ਲੋਕ ਸਭਾ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਤੇ ਉਮੀਦਵਾਰ ਸਾਰੇ ਉਧਰ ਬਿਜ਼ੀ ਨੇ। ਕੋਈ ਨਵੀਂ ਘੋਸ਼ਣਾ ਸਰਕਾਰਾਂ ਇਹਨਾਂ ਦਿਨਾਂ ਦੇ ਵਿੱਚ ਨਹੀਂ ਕਰ ਸਕਦੀ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਾਹਤ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ, ਕਿਸ ਤਰ੍ਹਾਂ ਦੇ ਮੁਆਵਜ਼ੇ ਦਿੱਤੇ ਜਾਂਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ।